ਸਤਿ ਸ਼੍ਰੀ ਅਕਾਲ। ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹੋਏ ਹਾਂ। ਦੋਸਤੋ, ਗੱਲ ਕਰਦੇ ਹਾਂ ਪੰਜਾਬ ਦਾ ਮਾਣ ਜਾਨੀ ਬੱਬੂ ਮਾਨ ਬਾਰੇ, ਜੋ ਕਿ ਇਸ ਟਾਈਮ ਆਸਟ੍ਰੇਲੀਆ ਦੇ ਵਿੱਚ ਆਪਣੇ ਸ਼ੋਜ਼ ਦੇ ਵਿੱਚ ਬਿਜ਼ੀ ਹਨ। ਦੋਸਤੋ, ਅਜਿਹਾ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ ਕਿ ਬੱਬੂ ਮਾਨ ਸਾਹਿਬ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਐਕਟਿਵ ਰਹਿਣ। ਤੇ ਦੋਸਤੋ, ਮਾਨ ਸਾਹਿਬ ਬਾਰੇ ਇੱਥੇ ਇੱਕ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਤੇ ਇੱਥੇ ਮਾਨ ਸਾਹਿਬ ਨੇ ਸ਼ੇਅਰ ਕੀਤੀ ਇੱਕ ਰੀਲ, ਜੋ ਕਿ ਉਹਨਾਂ ਨੇ ਆਪਣੇ ਪੁਰਾਣੇ ਗਾਣੇ ਕਿਨਾਰਾ ਦੇ ਉੱਤੇ ਬਣਾਈ ਹੈ। ਤੇ ਦੋਸਤੋ, ਜੇਕਰ ਮਾਨ ਸਾਹਿਬ ਨੂੰ ਕਰਦੇ ਆ ਪਿਆਰ ਤਾਂ ਕਮੈਂਟਾਂ ਦੇ ਵਿੱਚ ਮਾਨ ਸਾਹਿਬ ਲਿਖਣਾ ਨਾ ਭੁੱਲਿਓ। ਤੇ ਆਓ ਦੇਖਦੇ ਹਾਂ ਮਾਨ ਸਾਹਿਬ ਦੇ ਵੱਲੋਂ ਸ਼ੇਅਰ ਕੀਤੀ ਇਹ ਵੀਡੀਓ। ਤੇ ਕਿਵੇਂ ਦੀ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਵੀ ਜਰੂਰ ਕਰ ਦਿਓ ਔਰ ਨਾਲ ਹੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਦਾਂ ਦੀ ਹੋਰ ਜਾਣਕਾਰੀ ਮਿਲਦੀ ਰਹੇ। ਧੰਨਵਾਦ।